Waheguru Ji Ka Khalsa, Waheguru Ji Ki Fateh ਜੀ। ਅੱਜ ਆਪਾਂ ਮੇਰੀ ਇਹ ਕਿਤਾਬ ਜਪੁ ਜੀ ਸਾਹਿਬ ਦੇ ਵਿੱਚ ਜਿਹੜਾ 19ਵਾਂ ਪੇਜ ਹੈ, ਸਭ ਨੂੰ ਥੱਲੇ ਇਸ ਤੇ ਆਉਂਦੇ ਹਾਂ ਜੀ। ਇੱਥੇ ਪਹਿਲੀ ਪੰਕਤੀ ਦੀ ਪੰਜਵੀਂ, ਪਹਿਲੀ ਪੌੜੀ ਦੀ ਪੰਜਵੀਂ ਪੰਕਤੀ ਤੇ ਗੱਲ ਹੈ ਜੀ ਕਿ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਇਹਦੇ ਵਿੱਚ ਦੋ ਸਵਾਲ ਆਏ ਨੇ ਜੀ। ਤੇ ਆਓ ਪਰਮਾਤਮਾ ਨਾਲ ਸਾਂਝ ਪੈਂਦੇ ਹਾਂ, ਬਹਿੰਦੇ ਹਾਂ ਜੀ। ਜਦੋਂ ਤੁਸੀਂ ਬੈਠੇ ਹੋ, ਆਪਣੇ ਦਿਮਾਗ 'ਚ ਲੈ ਕੇ ਜਾਈਏ ਉੱਥੇ ਜਿਹੜੀ ਤੁਹਾਡੀ ਪਿੱਛੋਂ ਚੱਲਦੀ ਆ ਰਹੀ ਆ ਲੜੀ, ਤੇ ਅਸੀਂ ਬੈਠੇ ਹਾਂ, ਸਾਡੇ ਨਾਲ ਸਾਡਾ ਯਾਰ Nanak, Guru Nanak, ਭਰਾ Nanak ਬੈਠਾ, ਜਿਸ ਨੇ ਮੇਰੀ ਬਾਂਹ ਪਕੜੀ ਹੈ। ਸ਼ਬਦ Guru Nanak ਦਾ ਜੀ, ਬੋਲ ਮੇਰੇ ਨੇ, ਤਾਂ ਕਿ ਮੇਰੀ ਸਾਂਝ ਹੈ ਜਿਹੜੀ ਮੇਰੇ ਰੱਬ ਦੇ ਨਾਲ, ਮੇਰੇ ਪ੍ਰਭੂ ਪਰਮਾਤਮਾ ਦੇ ਪੈਰ ਨਾਲ ਪੈ ਸਕੇ। ਤੇ ਅਰਦਾਸ ਬੇਨਤੀ ਹੋ ਰਹੀ ਹੈ, ਗੱਲਾਂ ਹੋ ਰਹੀਆਂ ਜੀ। ਹੁਣ ਇੱਥੋਂ ਪਤਾ ਲੱਗੇਗਾ ਗੱਲਾਂ ਕਿਵੇਂ ਹੋ ਰਹੀਆਂ। ਕਹਿੰਦੇ ਆ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਓ ਮੇਰੇ ਰੱਬ ਜੀ, ਕਿਵੇਂ ਮੇਰੇ ਅੰਦਰ ਜਿਹੜੀ ਤੇਰੀ ਹੋਂਦ ਆ ਉਹਨੂੰ ਪ੍ਰਗਟ ਕਰ ਸਕਦਾ, ਕਿਵੇਂ ਮੇਰੇ ਅੰਦਰ ਜਿਹੜਾ ਕੂੜ ਦੀ ਕੰਧ ਬਣੀ ਆ ਉਹਨੂੰ ਤੋੜ ਸਕਦਾ। ਇਹ ਪਰਮਾਤਮਾ ਨਾਲ ਗੱਲ ਹੋ ਰਹੀ ਹੈ ਜੀ। ਜਿਹੜੇ ਫਿਰ ਦੱਸ ਦਈਏ, ਜਿਹੜੇ ਕਹਿੰਦੇ ਬਾਣੀ ਪਰਮਾਤਮਾ ਨਾਲ ਗੱਲਬਾਤ ਕਿਵੇਂ ਹੈ ਜੀ, ਤੁਸੀਂ ਇੱਕ ਗੱਲ ਸੋਚ ਕੇ ਦੇਖੋ, ਜਦੋਂ ਇੱਕ ਬੰਦਾ ਬੋਲਦਾ ਉਹਦੇ ਮਨ 'ਚ ਕਦੇ ਕੋਈ ਸਵਾਲ ਨਹੀਂ ਹੁੰਦੇ। ਜਦੋਂ ਕੋਈ ਸਵਾਲ ਪੁੱਛਦਾ ਜੀ, ਉਦੋਂ ਹੀ ਜਿਹੜੀ ਗੱਲਬਾਤ ਚੱਲਦੀ ਹੈ। ਮੈਂ ਹੁਣ ਜਿਵੇਂ ਇਕੱਲਾ ਬੋਲ ਰਿਹਾ ਤੇ ਇਹਦੇ ਵਿੱਚ ਜਦੋਂ ਸਵਾਲ ਆ ਜਾਣਗੇ ਵੀ ਕਿਵੇਂ ਇੱਦਾਂ ਕਰੀਏ, ਉਦੋਂ ਇਹ ਲੱਗਦਾ ਕਿ ਗੱਲਾਂ ਕਰ ਰਹੇ ਹਾਂ ਜੀ ਆਪਾਂ, ਠੀਕ ਹੈ। ਉਵੇਂ ਇਸ ਸਵਾਲ ਦੇ ਇਸ ਪੌੜੀ ਵਿੱਚ ਦੋ ਸਵਾਲ ਆਏ ਆ ਕਿ ਮੇਰੇ ਆ ਪ੍ਰਭੂ ਪਰਮਾਤਮਾ ਜੀ, ਮੇਰੀ ਤੁਹਾਡੇ ਅੱਗੇ ਅਰਦਾਸ ਬੇਨਤੀ ਹੈ ਕਿ ਮੇਰੇ ਅੰਦਰ ਜਿਹੜੀ ਤੁਹਾਡੀ ਅੰਸ਼ ਵਸ ਰਹੀ ਹੈ, ਠੀਕ ਹੈ, ਕਿਉਂਕਿ ਪਰਮਾਤਮਾ ਸਭ ਵਿੱਚ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਉਸ ਦੀ ਹੋਂਦ ਜਿਹੜੀ ਹੈ ਸਾਰੇ ਪਾਸੇ ਹੈ, ਜਿਹੜੀ ਉਸ ਮੇਰੇ ਅੰਦਰ ਹੈ, ਜਿਹਨੂੰ ਮੈਂ ਥੱਲੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਥੱਲੇ ਦੱਬ ਕੇ ਰੱਖ ਦਿੱਤਾ, ਜਿਹਦੇ ਉੱਪਰ ਮੈਂ ਕੂੜ ਦਾ ਪਰਦਾ ਪਾ ਦਿੱਤਾ, ਠੀਕ ਹੈ, ਮੈਂ ਉਸ ਹੋਂਦ ਨੂੰ ਕਿਵੇਂ ਪ੍ਰਗਟ ਕਰ ਸਕਦਾ, ਤੁਹਾਡੇ ਗੁਣਾਂ ਨੂੰ ਆਪਣੇ ਅੰਦਰ ਕਿਵੇਂ ਮੈਂ ਪ੍ਰਗਟ ਕਰ ਸਕਦਾ, ਕਿਵੇਂ ਜਿਹੜਾ ਮੇਰੇ ਦਿਮਾਗ ਦੇ ਵਿੱਚ ਤੁਹਾਡੇ ਤੇ ਮੇਰੇ ਵਿਚਾਲੇ ਜਿਹੜੀ ਕੂੜ ਦੀ ਕੰਧ ਬਣ ਗਈ ਹੈ, ਜਿਵੇਂ ਆ ਤੁਸੀਂ ਹੋ ਮੈਂ ਆ, ਇਹ ਜਿਹੜੇ ਵਿਸ਼ੇ ਵਿਕਾਰਾਂ ਦੀ ਕੰਧ ਬਣ ਗਈ ਜਿਹਦੇ ਵਿੱਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਇਹਨੂੰ ਮੈਂ ਕਿਵੇਂ ਭੰਨ ਦੇਵਾਂ ਤਾਂ ਕਿ ਤੁਸੀਂ ਤੇ ਮੈਂ ਜਿਹੜੇ ਆ ਇੱਕ ਮਿੱਕ ਹੋ ਜਾਓ, ਠੀਕ ਹੈ। ਕਿਉਂਕਿ ਬਾਣੀ ਹੁਣ ਕਈ ਇੱਕ ਮਿੱਕ ਹੋਣ ਨੂੰ ਕਹਿੰਦੇ ਕਿ ਇੱਦਾਂ ਨਹੀਂ ਹੈ ਜੀ, ਬਾਣੀ ਸਾਰੀ ਦੀ ਸਾਰੀ ਇਸ ਪਾਸੇ ਹੈ। ਜੇ ਸੱਚਖੰਡ ਦੀ ਗੱਲ ਕਰੀਏ, ਸੱਚਖੰਡ ਵਸੈ ਨਿਰੰਕਾਰ, ਇਹ ਪੰਜਵੀਂ ਅਵਸਥਾ ਹੈ ਜੀ ਜਿਹੜੀ ਆਪਾਂ 37ਵੀਂ ਪੌੜੀ 'ਚ ਪੜ੍ਹਾਂਗੇ, ਠੀਕ ਹੈ, ਕਿ ਮੇਰੇ ਮਾਲਕ ਜੀ ਤੁਸੀਂ ਮੇਰੇ ਅੰਦਰ ਵਸਦੇ ਹੋ, ਠੀਕ ਹੈ, ਮੈਂ ਚਾਹੁੰਦਾ ਕਿ ਮੇਰੇ ਅੰਦਰ ਜਿਹੜੇ ਤੁਸੀਂ ਵਸ ਰਹੇ ਹੋ ਤੁਹਾਡਾ ਪ੍ਰਕਾਸ਼ ਹੋਵੇ, ਤੁਹਾਡੇ ਗੁਣ ਮੇਰੇ ਅੰਦਰ ਹੋਣ, ਮੈਂ ਵੀ ਤੁਹਾਡੇ ਵਾਂਗੂ ਜਿਹੜੇ ਆਪਾਂ ਮੂਲ ਮੰਤਰ ਦੀ ਗੱਲ ਕੀਤੀ ਸੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਹੋ ਸਕਾਂ, ਠੀਕ ਹੈ ਜੀ।
ਸਵੈਭੰ ਮੇਰੇ ਅੰਦਰ ਤੁਹਾਡਾ ਪ੍ਰਕਾਸ਼ਿਤ ਹੋ ਸਕੇ। ਠੀਕ ਹੈ, ਇਹ ਅਰਦਾਸ ਬੇਨਤੀ ਹੈ, ਇਹ ਸਵਾਲ ਹੈ ਉਸ ਪ੍ਰਮਾਤਮਾ ਨੂੰ। ਸਾਡੇ ਸਾਰੇ ਅੰਦਰ ਇਹ ਸਵਾਲ ਹੋਣਾ ਚਾਹੀਦਾ, ਮੇਰੇ ਮਾਲਕਾ ਮੇਰੇ ਅੰਦਰ ਤੇਰੇ ਗੁਣ ਕਿਵੇਂ ਪੈਦਾ ਹੋ ਸਕਦੇ ਆ, ਕਿਵੇਂ ਮੈਂ ਸਾਰਿਆਂ ਵਿੱਚ ਤੈਨੂੰ ਦੇਖ ਸਕਦਾ। ਠੀਕ ਹੈ ਜੀ, ਇਹ ਦੋ ਸਵਾਲ ਨੇ। ਇਹਨਾਂ ਦੋਨਾਂ ਦਾ ਸਵਾਲਾਂ ਦਾ ਜਿਹੜਾ ਜਵਾਬ ਆ ਉਹ ਅੱਗੇ ਦਿੱਤਾ ਹੋਇਆ। ਠੀਕ ਹੈ, ਜਿਹੜੀ ਇਸ ਪੌੜੀ ਦੀ 6ਵੀਂ ਪੰਕਤੀ ਹੈ ਜਿਹੜੀ, ਹੁਕਮ ਰਜ਼ਾਈ ਚੱਲਣਾ Nanak ਲਿਖਿਆ ਨਾਲ, ਇਹ ਜਿਹੜਾ ਜਵਾਬ ਹੈ। ਤੇ ਆਓ ਆਪਾਂ ਉਸ ਨੂੰ ਅੱਗੇ ਪੜ੍ਹਾਂਗੇ, ਅੱਗੇ ਸਮਝਾਂਗੇ ਕਿ ਇਸ ਦੇ ਅਰਥ ਕੀ ਹਨ ਜੀ। ਅੱਜ ਲਈ ਇੰਨਾ ਹੀ। Waheguru Ji ਕਾ Khalsa, Waheguru Ji Ki Fateh ਜੀ।